ਆਹ ਬੰਦਾ ਕਹਿੰਦਾ ਭਾਰਤ ਦਾ ਸਭ ਤੋਂ ਪਹਿਲਾ ਇਹੋ ਜਿਹਾ 911 ਟਰੈਕਟਰ ਜਿਹੜਾ ਤੁਸੀਂ ਦੇਖਿਆ ਹੀ ਨਹੀਂ ਹੋਊਗਾ। ਕੀ ਆ ਬਈ ਇਹੋ ਜਿਹਾ?
ਹੈਗਾ।
ਕੀ ਹੈ ਇਹੋ ਜਿਹੇ ਬਈ ਇਹਦੇ ਵਿੱਚ?
ਦਿਖਾਈਏ ਫਿਰ?
ਹਾਂਜੀ।
ਕਿ ਹਜੇ ਰਹਿਣ ਦੀਏ?
ਨਹੀਂ ਨਹੀਂ ਬਈ, ਦਿਖਾਵਾਂਗੇ, ਵੀਡੀਓ ਚੱਲੀ ਜਾਂਦੀ ਹੈ। ਹਾਂਜੀ।
ਆ ਜਾ ਫਿਰ। 911 ਰੋਟਰੀ ਪੰਪ।
ਆਹ ਰੋਟਰੀ ਪੰਪ ਹੈ?
ਹਾਂ।
ਤੇ ਇਹ ਤਾਂ ਬਈ ਹਾਲੈਂਡ ਦੇ ਵਿੱਚ ਆਉਂਦਾ।
ਇਹਦੇ ਪਹਿਲੀ ਵਾਰ ਲਾਇਆ।
ਹਾਲੈਂਡ ਦਾ ਇੰਜਨ ਇਹਦੇ? ਹਾਂ।
911।
911 ਵਾਲੀ ਆ, 911 ਵਾਲਾ ਇੰਜਨ ਤੇ ਰੋਟਰੀ ਪੰਪ ਲਾਤਾ।
ਰੋਟਰੀ ਪੰਪ ਲਾਇਆ।
ਤੇ ਇਹ ਕਿਵੇਂ ਹੋ ਗਿਆ ਬਈ? ਇਹ ਮਤਲਬ ਬਲਾਕ ਕਿਵੇਂ, ਨਵਾਂ ਵਾਲਾ, ਨਵੇਂ ਵਾਲਾ ਬਲਾਕ ਹੈ?
ਨਹੀਂ, ਹਾਂ, ਨਵੇਂ ਵਾਲਾ ਬਲਾਕ ਆ। ਹੁਣ ਤਾਂ ਜੀਟਰ ਦੇ ਸਾਰੇ ਟਰੈਕਟਰਾਂ ਦਾ ਜਿਹੜੇ ਪੰਛੀ ਦੇ ਇਹੀ ਆਉਂਦਾ, ਸਟੈਂਡਰਡ ਦੇ ਲਾਲਾ, ਸੋਨਾਲੀਕਾ ਦੇ ਲਾਲਾ, ਇੰਡੋ ਫਾਰਮ ਵਗੈਰਾ ਦੇ ਕਈਆਂ ਦੇ ਇਹੀ ਬਲਾਕ 'ਚ ਕਾਮਯਾਬ ਹੋਏ ਨੇ ਟਰੈਕਟਰ।
ਠੀਕ ਹੈ। ਅੱਛਾ।
ਇਹਦੇ ਹੁਣ ਆਹ ਰੋਟਰੀ ਪੰਪ ਲਾਤਾ।
ਇਹ ਮਤਲਬ ਵੀ ਨਾਨ ਸੀਆਰਡੀ ਇੰਜਨ ਸੀਗਾ ਇਹ?
ਇਹ ਸੀਆਰਡੀ ਸੀਗਾ।
ਅੱਛਾ, ਸੀਆਰਡੀ।
ਫਰਕ ਤਾਂ ਕੋਈ ਨਹੀਂ, ਪੰਪ ਦਾ ਹੀ ਹੈਗਾ।
ਅੱਛਾ।
ਵਿੱਚੋਂ ਤਾਂ ਉਹੀ ਹੈ ਸਾਰਾ ਕੁਝ।
ਸੀਆਰਡੀ ਨੂੰ ਕਰਕੇ, ਨਾਰਮਲ ਕਰਕੇ ਤੇ ਇਹ ਚ ਰੋਟਰੀ ਪੰਪ ਲਾਤਾ।
ਰੋਟਰੀ ਪੰਪ ਲਾਤਾ, ਹਾਂ।
ਮਤਲਬ ਤਾਂ ਹੀ ਕਹਿਣਾ ਸੀਗਾ ਵੀ ਭਾਰਤ ਦਾ ਇਹ ਪਹਿਲਾ ਵੱਖਰਾ 911।
ਵੱਖਰਾ, ਹਾਂ।
ਪਹਿਲੀ ਵਾਰ ਕਰਿਆ ਵਾ। ਕਿਹਨੇ ਕਰਿਆ ਵਾ ਇਹ?
ਇਹ ਸੇਵਕ ਨੇ ਕਰਿਆ, ਤੇ ਆਉਣੇ ਵਾਲੇ ਨੇ।
ਤੇ ਆਉਣੇ ਵਾਲੇ ਨੇ?
ਹਾਂ।
ਤੇ ਕਿਵੇਂ ਲੱਗਿਆ ਚਲਾ ਚਲੂ ਕੇ ਵੇਖਿਆ ਤੇ?
ਮੈਂ ਕਹਿੰਦਾ ਪੂਰਾ ਫਰਾਟੇ। ਮੈਂ ਇੱਕ ਹੋਰ ਆ।
ਹਾਂ।
ਇੱਕ ਤਾਂ ਪੰਪ ਹੋ ਗਿਆ, ਇੱਕ ਸਪੀਡ ਦੇ ਵਿੱਚ।
ਸਪੀਡ ਕਿੰਨੀ ਕੁ ਹੋ ਗਈ 50 ਕੁ ਦੀ?
ਦਾ ਯਾਰ ਬੱਸ ਨੂੰ ਕੱਟ ਗਿਆ ਮੀਟਰ ਤਾਂ ਇਹਦਾ ਮਲਾ 5000 ਤੇ 4000 ਤੇ ਜਾ ਕੇ ਸੂਈ ਫੁੱਲ ਹੋ ਜਾਂਦੀ ਆ।
ਅੱਛਾ, ਤੇ ਤੂੰ ਵੀ ਹਜੇ ਰੇਸ ਲੈਂਦਾ ਹੈ?
ਮੋਟਰਸਾਈਕਲ ਦਾ ਰਲਦੇ ਨਹੀਂ ਨਾਲ ਯਾਰ ਫੁੱਲ ਤੇ।
ਹਾਂ।
80 90 ਤੇ ਗੱਡੀ ਲਾਈ ਸੀ ਆ, ਗੱਡੀ ਤੇਰੇ ਸਾਹਮਣੇ ਆ।
ਅੱਛਾ, ਕਲਿੱਪ ਲਾਏਗਾ ਉਹ ਵਿੱਚ?
ਹੋਰ ਲਾ ਦਾਂਗੇ ਕਲਿੱਪ ਵਿੱਚ।
ਠੀਕ ਆ।
ਫੁੱਲ ਭੱਜਦਾ ਉਹ, ਇਹ ਵੇਲਾ ਤੇ ਆਉਣੇ ਵਾਲੇ ਦਾ ਕੀਤਾ, ਭੱਜਦਾ ਵੀ ਟਰੈਕਟਰ ਇਹ।
ਠੀਕ ਆ, ਓਕੇ।
ਹਾਂ।
ਤੇ ਬਾਕੀ ਬਈ ਇਹ ਕਹਿੰਦਾ ਵੀ ਜਿਹੜਾ ਟਰੈਕਟਰ ਆ ਤੁਸੀਂ ਦੇਖੋਗੇ ਤੇ ਮੈਂ ਵੀ ਪਹਿਲੀ ਵਾਰ ਦੇਖਿਆ ਵੈਸੇ। ਆਹ ਦੇਖੋ ਤੁਸੀਂ, ਇਹਦੇ ਚ ਰੋਟਰੀ ਪੰਪ, ਠੀਕ ਹੈ, ਤੇ ਜਿਹੜਾ ਇਹ ਸੀਗਾ ਵੀ ਦੱਸਣ ਦੇ ਸੀਆਰਡੀ ਆ।
ਸੁੱਖੇ ਕੋਲੇ ਸੀ ਆਪਾਂ ਖੜੇ, ਉਹ ਆ ਗਿਆ ਤੇਜੂ।